ਸਤਿ ਸ੍ਰੀ ਅਕਾਲ ਜੀ। ਆਹ ਦੁੱਧ ਪਾ ਰਿਹਾ ਟੌਮ ਟਿੰਮੀ ਨੂੰ। ਗੁੱਡ ਮਾਰਨਿੰਗ। ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਭਾਈ। ਤੇ ਕਿਵੇਂ ਭੱਜੀ ਫਿਰਦੀ ਆ ਦੁੱਧ ਨੂੰ। ਹਫ਼ਤੇ ਬਾਅਦ ਪਾਉਣੇ ਹੁੰਦੇ ਹੋ ਯਾਰ ਇਹਨਾਂ ਨੂੰ ਦੁੱਧ, ਡੇਲੀ ਨਹੀਂ ਪਾਉਂਦੇ ਹੈਗੇ। ਬਾਕੀ ਫੀਡ ਫੂਡ ਤਾਂ ਇਹਨਾਂ ਨੂੰ ਪਾਈ ਦੀ ਹੋ ਰੂਟੀਨ ਚ। ਹੋਰ ਦੱਸੋ, ਠੀਕ ਹੋ ਸਾਰੇ? ਲਵ you ਆ ਤੁਹਾਨੂੰ, ਜੁੜੇ ਰਹੋ। ਅੱਜ ਚੱਲਾਂਗੇ ਪਟਿਆਲੇ, ਭਤੀਜਿਆਂ ਨੂੰ ਵੀ ਮਿਲਾਂਗੇ। ਲਵ you ਜੀ। ਮਿੱਤਰ ਪਿਆਰਿਓ, ਗਾਹਾਂ ਨੂੰ ਲਿਆ, ਫੋਟੋ ਤਾਂ ਨਹੀਂ ਆਉਂਦੀ ਕੋਈ। ਤੇ ਆਹ ਹੁਣ ਦਸਤਾਰ ਬੰਨ੍ਹਦੇ ਆ ਤੇ ਫਿਰ ਚੱਲਦੇ ਆ ਸ਼ਹਿਰ ਨੂੰ। ਤੇ ਅੱਜ ਗੱਡੀ ਹੈ ਨਹੀਂ, ਅੱਜ ਫਿਰ ਸਕੂਟਰੀ ਤੇ ਜਾਵਾਂਗੇ, ਕਿਉਂਕਿ ਮੰਮੀ ਡੈਡੀ ਗਏ ਹੋਏ ਨੇ ਨਾਨਕੇ ਰੱਖੜੀ ਬੰਨ੍ਹਣ, ਉਹਦੇ ਕਰਕੇ ਕਾਰ ਅੱਜ ਹੈ ਨਹੀਂ। ਐਂ ਤਾਂ ਜੇ ਕਿਸੇ ਭਤੀਜ ਨੂੰ ਫੋਨ ਕਰਤਾ ਹੁਣ ਗੱਡੀ ਲੈ ਕੇ ਆ ਜਾਣਗੇ, ਪਰ ਨਹੀਂ, ਅੱਜ ਸਕੂਟਰੀ ਤੇ ਜਾਂਦੇ ਆ। ਦੇਖਦੇ ਆ ਕਿ ਅੱਜ ਚਾਚੇ ਨੂੰ ਕੌਣ ਪਛਾਣਦਾ ਇਹਦੇ ਪਰ, ਠੀਕ ਆ ਨਾ? ਚਲੋ ਠੀਕ ਆ, ਲਵ you. ਆ ਜਾਓ, ਖਾਣਾ ਖਿਲਾ ਦਈਏ ਸ਼ਿਮਲਾ ਮਿਰਚ। ਠੀਕ ਹੋ ਮਿੱਤਰ ਪਿਆਰਿਓ? ਹੁਣ ਖਾਣਾ ਖਾ ਕੇ ਦਸਤਾਰ ਬੰਨ੍ਹਦੇ ਆ ਪੱਗ, ਫਿਰ ਚੱਲਦੇ ਆ ਆਪਾਂ ਪਟਿਆਲੇ ਨੂੰ, ਜੁੜੇ ਰਹੋ। ਹਾਂਜੀ, ਕਿਵੇਂ ਹੋ? ਠੀਕ ਹੋ ਯਾਰ? ਤਿਆਰ ਹੋਇਆ ਪਿਆ ਯਾਰ। ਮੈਂ ਤਾਂ ਪਹਿਲਾਂ ਰਾਤ ਸੋਚਿਆ ਸੀ ਸਵੇਰੇ 8 ਵਜੇ ਤਿਆਰ ਹੋ ਕੇ ਨਿਕਲੂੰਗਾ, ਆ ਦੇਖ ਲਓ 11 ਵੱਜਣ ਵਾਲੇ ਹੋ ਗਏ। ਗੱਡੀ ਗਈ ਵੀ ਆ ਲਾਣੇਦਾਰ ਲੈ ਕੇ, ਕਹਿੰਦੇ ਅਸੀਂ ਆ ਗਏ 40 ਕੁ ਮਿੰਟ ਤੱਕ, ਉਹਨਾਂ ਦੀ ਵੇਟ ਕਰ ਰਹੇ ਹਾਂ। ਜਦੋਂ ਕਾਰ ਆ ਗਈ ਉਦੋਂ ਹੀ ਆਪਾਂ ਤੁਰ ਪੈਣਾ ਪਟਿਆਲੇ ਨੂੰ ਫਿਰ। ਲਵ। ਹਾਂਜੀ ਦੋਸਤੋ, ਆਹ ਟੌਮ ਟਿੰਮੀ ਅੰਦਰੇ ਨੇ, ਇੱਧਰ ਹੋ ਜਾ ਮਾੜਾ ਜਿਹਾ, ਏਸੀ ਉਹ ਕਰਾ ਦਈਏ। ਤੇ ਬੈਠੇ ਹੈਗੇ ਨੇ ਦੋਵੇਂ ਜਾਣੇ। ਤੁਸੀਂ ਕਹਿਣੇ ਹੁੰਦੇ ਹੋ ਟੌਮ ਨੂੰ ਨਹੀਂ ਅੰਦਰ ਪਾਉਂਦੇ, ਇਹ ਉਹ ਚੱਲ ਰਿਹਾ ਉੱਪਰ, ਆ ਰਿਹਾ ਟੌਮ, ਆ ਰਿਹਾ। ਹਾਂਜੀ ਮਿੱਤਰੋ, ਦੋਸਤੋ, ਚੱਲਦੇ ਆ ਹੁਣ ਪਟਿਆਲੇ ਨੂੰ, ਗੱਡੀ ਆ ਗਈ।
ਓਕੇ, ਓਕੇ।
ਹਾਂਜੀ, ਆ ਭਤੀਜ ਆ ਗਏ, ਬਾਰਨ ਵਾਲੇ ਖੜੇ ਨੇ। ਆ ਮੁੰਡੇ ਆਪਣੇ ਫਤਿਹਗੜ੍ਹ ਸਾਹਿਬ ਤੋਂ ਨੇ। ਠੀਕ ਹੋ ਮੁੰਡਿਓ?
ਹਾਂਜੀ, ਠੀਕ ਠਾਕ ਜੀ।
ਬਸ ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ ਯਾਰ। ਆ ਪਟਿਆਲੇ ਖੜੇ ਸੀਗੇ ਵੇਰਕਾ। ਹਾਂਜੀ ਦੋਸਤੋ, ਕਿਵੇਂ ਹੋ? ਮੈਂ ਕਿਹਾ ਚੱਲ ਚਾਹ ਪੀ ਲਈਏ ਪਹਿਲਾਂ ਜੱਗੀ ਦੇ, ਫੇਰ ਚੱਲਦੇ ਆਂ ਹਸਪਤਾਲ 'ਚ ਮੁੰਡੇ ਦੀ ਖਬਰ ਲੈਣ। ਤੇ ਉੱਥੇ ਰੁਕਿਆ ਪਿਆ ਸੀਗਾ ਬਹੁਤ ਜ਼ਿਆਦਾ। ਭਤੀਜ ਮਿਲੇ ਨੇ, ਲਵ you ਸਾਰਿਆਂ ਨੂੰ ਜਿੰਨੇ ਵੀ ਫਤਿਹਗੜ੍ਹ ਵਾਲੇ ਮਿਲ ਕੇ ਗਏ ਨੇ ਤੇ ਪਟਿਆਲੇ ਵਾਲੇ। ਹਾਂਜੀ ਮਿੱਤਰ ਪਿਆਰਿਓ, ਚਾਹ ਪੀ ਲਈ ਆ। ਭਤੀਜ ਆਪਣਾ ਆਇਆ। ਕਿਹੜੀ ਕਲਾਸ ਆ ਪੁੱਤ?
ਮੇਰੀ 10th ਜੀ।
ਠੀਕ ਆ, ਠੀਕ ਆ, ਐਨ ਵਧੀਆ ਪੜ੍ਹਿਆ ਕਰੋ ਯਾਰ।
ਹਾਂਜੀ।
ਠੀਕ ਆ।
ਹਾਂਜੀ।
ਓਕੇ। ਹਾਂਜੀ, ਅੱਜ ਨਾ ਅੰਦਰ ਵੀਡੀਓ ਨਹੀਂ ਬਣੀ ਹੈਗੀ, ਰੀਲ ਤਾਂ ਬਣਾ ਲਈ ਤੀ। ਸਮਾਣੇ ਤੋਂ ਭਤੀਜ ਮਿਲ ਕੇ ਗਏ ਪਟਿਆਲੇ, ਚਾਹ ਪੀ ਰਹੇ ਸੀ ਬੈਠੇ ਜੱਗੀ ਦੇ। ਹਾਂਜੀ ਮਿੱਤਰੋ, ਪਟਿਆਲੇ ਆ ਗਏ ਇੱਧਰ ਅਰਬਨ ਅਸਟੇਟ ਵਾਲੇ ਪਾਸੇ। ਹਾਂਜੀ ਦੋਸਤੋ, ਕਿਵੇਂ ਹੋ? ਠੀਕ ਹੋ? ਪਟਿਆਲੇ ਆ ਯਾਰ, ਭਤੀਜ ਦਾਖਲ ਆ ਇੱਥੇ ਆਪਣਾ, ਪਿੰਡ ਤੋਂ ਮੁੰਡਾ, ਐਕਸੀਡੈਂਟ ਹੋ ਗਿਆ ਸੀ ਉਹਦਾ। ਤੁਹਾਨੂੰ ਯਾਰ ਮੈਂ ਬੇਨਤੀ ਅਪੀਲ ਕਰਦਾ ਕਿ ਗੱਡੀ ਜਾਂ ਮੋਟਰਸਾਈਕਲ ਹੌਲੀ ਚਲਾਇਆ ਕਰੋ ਯਾਰ। 5-7 ਮਿੰਟ ਨਾਲ, 10 ਮਿੰਟ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ, ਠੀਕ ਆ ਨਾ ਯਾਰ? ਕੱਲਾ ਕੱਲਾ ਮੁੰਡਾ ਏ ਵਿਚਾਰਾ। ਹੋਰ ਦੱਸੋ ਗੱਲਬਾਤ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਹਸਪੀਟਲ 'ਚ ਸੀਗਾ, ਭਤੀਜ ਆ ਗਏ ਆਪਣੇ, ਫਰੀਦਕੋਟ ਤੋਂ ਨੇ ਮੁੰਡੇ ਸਾਰੇ। ਤੇ ਆਹ ਭਤੀਜ ਦਾ ਜਨਮ ਦਿਨ ਆ, ਹੈਪੀ ਬਰਥਡੇ ਭਾਈ। ਹਾਂ, ਹੋਰ ਦੱਸੋ, ਠੀਕ ਹੋ?
ਬਹੁਤ ਵਧੀਆ ਜੀ।
ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ ਯਾਰ।
ਹਾਂ ਵੀ ਮਿੱਤਰੋ, ਆਹ ਹਰਦਾਸਪੁਰੀਆ ਭਤੀਜ ਆ ਗਿਆ। ਟਿਊਸ਼ਨ ਲੱਗਿਆ ਮੈਂ ਉਰੇ ਤੂੰ?
ਹਾਂ ਜੀ, ਕਲਾਸ ਲਾਉਣੀ ਆ ਮਿਊਜ਼ਿਕ ਦੀ।
ਕਿੱਥੇ?
ਹਾਂ, ਉਰੇ ਹੀ।
ਅੱਛਾ, ਗਾਣੇ ਗਾਉਣਾ ਤੂੰ?
ਹਾਂ ਜੀ, ਹਾਂ।
ਚੱਲ ਸੁਣਾਈਂ ਕਦੇ ਗਾਣਾ ਤੇਰਾ, ਪਾਵਾਂਗੇ ਤੇਰਾ।
ਹਾਂ ਜੀ, ਹਾਂ, ਜ਼ਰੂਰ ਜੀ।
ਹਾਂ, ਹੋਰ ਠੀਕ ਆ?
ਹਾਂ ਜੀ, ਹਾਂ, ਠੀਕ ਹੈ ਜੀ, ਤੁਸੀਂ ਦੱਸੋ?
ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ ਯਾਰ। ਹਾਂਜੀ ਮਿੱਤਰ ਪਿਆਰਿਓ, ਆ ਗਏ ਆਪਾਂ ਇੱਧਰ ਅਰਬਨ ਅਸਟੇਟ ਵਾਲੀ ਮਾਰਕੀਟ 'ਚ। ਇੱਥੇ ਖਾਣ ਪੀਣ ਨੂੰ ਸਮਾਨ ਲੈਂਦੇ ਆ ਤੇ ਨਾਲੇ ਚਾਹ ਪੀਂਦੇ।
ਆਪਾਂ ਵੀ ਸ਼ੁਰੂ ਕੀਤਾ ਹੁਣ।
ਹਾਂਜੀ ਠੀਕ ਆ ਜੀ। ਮਿੱਤਰ ਪਿਆਰਿਓ, ਅਰਬਨ ਅਸਟੇਟ ਆਇਆ ਸੀ ਚਾਹ ਪੀਣ ਤੇ ਆਪਣਾ ਛੋਟਾ ਭਤੀਜ ਆ ਗਿਆ, 8ਵੀਂ 'ਚ ਪੜ੍ਹਦਾ ਏ। ਕਿੰਨੇ ਨੰਬਰ ਆਏ ਤੀ ਪੁੱਤ?
ਮੇਰੇ 75।
ਮੈਂ ਵਧਾ ਦੇ, 90 ਲੈਣੇ ਨੇ ਗਾਹਾਂ ਨੂੰ, ਠੀਕ ਆ? ਚੱਲ ਠੀਕ ਆ। ਚੱਲ ਹੋਰ ਦੱਸ ਗੱਲਬਾਤ, ਓਕੇ ਆ? ਠੀਕ ਆ, ਠੀਕ ਆ। ਜਾ ਰਹੇ ਹੋ?
ਬਸ ਆਹ 20 ਨੂੰ ਜਾਊਗਾ ਤੇ ਉਹ 24 ਨੂੰ।
ਉਹ 24 ਨੂੰ। ਠੀਕ ਆ। ਆ ਭਤੀਜ ਆਪਣੇ ਭੇਵੇ ਤੋਂ ਨੇ ਸਾਰੇ, ਤੇ ਆ ਭਤੀਜ ਦਾ ਵੀਜ਼ਾ ਲੱਗ ਗਿਆ, ਬਾਹਰ ਜਾਣਾ ਭਤੀਜ ਨੇ ਕੈਨੇਡਾ।
24 ਨੂੰ।
24 ਨੂੰ?
24 ਨੂੰ। ਹਾਂਜੀ।
ਠੀਕ ਆ। ਕਿਹੜੀ ਸ਼ਹਿਰ ਜਾ ਰਹੇ ਆ?
ਉਹ ਐਡਮਿੰਟਨ।
ਟੋਰਾਂਟੋ। ਉਹ ਹਾਂ ਭਾਈ, ਟੋਰਾਂਟੋ ਵਾਲਿਓ, ਜੇ ਮੇਰਾ ਬਲੌਗ ਦੇਖੋਗੇ ਤਾਂ ਪਛਾਣ ਲਓ ਚੋਬਰਾਂ ਨੂੰ। ਇੱਕ ਆਹ ਚੋਬਰ ਆ, ਠੀਕ ਆ ਨਾ? ਤੇ ਇਹਨਾਂ ਦੀ ਸਪੋਰਟ ਕਰਨੀ ਆ ਮੁੰਡਿਆਂ ਦੀ ਯਾਰ। ਤੇ ਆਹ ਭਤੀਜ ਨੇ, ਆ ਵੀ ਭੇਵੇ ਤੋਂ ਨੇ। ਤੇ ਤੁਸੀਂ ਸਟੱਡੀ ਕਰਦੇ ਹੋ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਠੀਕ ਆ, ਠੀਕ ਆ, ਓਕੇ, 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 ਓਕੇ।
DAV college ਚ ਪਿਆ।
ਭਤੀਜ ਪਕੌੜੇ ਲਈ ਫਿਰਦੇ ਨੇ, ਦੇਖ ਲਓ। ਹੈਂ, ਪਕੌੜੇ ਮੈਂ ਖਿਲਾਉਣੇ ਸੀ ਇਹਨਾਂ ਨੂੰ, ਆ ਮੈਨੂੰ ਖਿਲਾ ਰਹੇ ਨੇ।
ਕੋਈ
ਕੋਈ ਨਹੀਂ, ਕੋਈ ਨਹੀਂ। ਲੈ ਜਾ ਡੱਬਾ, ਗਾਹਾਂ ਕੰਮ ਆ ਜੂ ਪੁੱਤ ਗਿਰ ਗਏ।
ਉਹ ਕੋਈ ਨਾ, ਗਰੀਬ ਨੂੰ ਦੇ ਦਿਓ ਕਿਸੇ ਨੂੰ।
ਉਹ ਨਹੀਂ, ਤੂੰ ਲੈ ਜਾ ਗਾਹਾਂ, ਦੇਣੀ ਜੇ। ਚੱਲ ਚੱਲ ਚੱਲ, ਰੱਖ ਲਓ ਵਿੱਚ। ਉਹ ਠੀਕ ਹੋ?
ਵਧੀਆ ਜੀ, ਵਧੀਆ।
ਜਾਂ ਜਾਣਾ ਹੋਊਗਾ ਬਾਹਰ ਮੈਸੇਜ ਕਰੀਂ ਮੈਨੂੰ।
ਕੋਈ ਨਹੀਂ ਜੀ, ਕੋਈ ਨਹੀਂ।
ਠੀਕ ਆ, okay, love you, love you, love you. ਰਾਜ ਕਰਦੇ ਨੇ।
ਠੀਕ ਹੈ ਜੀ।
ਹਾਂ ਹਾਂਜੀ, ਆ ਆਪਣੇ ਭਤੀਜ ਨੇ ਜੀ, ਇੱਧਰ ਆ ਜਾਓ ਮੁੰਡੇ ਮਗਰ। ਤੇ ਆਪਣੇ ਭਤੀਜ ਹੈਗੇ ਨੇ ਮਲੇਰਕੋਟਲੇ ਕੋਲ, ਕਿਹੜਾ ਪਿੰਡ ਆ? ਅਮਰਗੜ੍ਹ ਤੋਂ। ਠੀਕ ਆ, ਖਾਲਸਾ 'ਚ ਪੜ੍ਹਦੇ ਨੇ ਭਤੀਜ। ਬਹੁਤ ਜਲਦ ਭਤੀਜਿਆਂ ਨਾਲ ਖਾਲਸਾ ਕਾਲਜ ਜਾ ਕੇ ਗੇੜੀ ਵੀ ਲਾਵਾਂਗੇ ਤੇ ਰੀਲ ਵੀ ਪਾਵਾਂਗੇ। ਹੋ ਠੀਕ ਆ?
ਹਾਂ, ਸਭ ਵਧੀਆ ਜੀ,
ਬਸ ਠੀਕ ਆ, ਵਧੀਆ ਹੀ ਚਾਹੀਦਾ ਯਾਰ। ਹਾਂਜੀ ਮਿੱਤਰ ਪਿਆਰਿਓ, ਚਾਹ ਪੀ ਰਹੇ ਹਾਂ ਇੱਥੇ। ਕਿਹੜੀ ਮਾਰਕੀਟ ਆ? ਆਹ ਅਰਬਨ ਅਸਟੇਟ। ਭਤੀਜ ਆ ਗਏ ਫਿਰ, ਭਤੀਜ ਨੇ ਫੋਟੋਆਂ ਫੋਟੋਆਂ ਕਰੀਆਂ, ਬਲੌਗ ਪਾਵਾਂਗੇ, ਦੇਖਿਓ। ਭਾਈ ਆ ਸੈਫਦੀਪੁਰ ਵਾਲੇ ਭਤੀਜ ਟਰੈਕਟਰ ਤੇ ਗੇੜਾ ਲਾ ਰਹੇ ਨੇ ਅਰਬਨ ਅਸਟੇਟ। ਠੀਕ ਆ, ਓਕੇ ਓਕੇ। ਹਾਂਜੀ ਮਿੱਤਰ ਪਿਆਰਿਓ, ਖਾਣ ਪੀਣ ਵਾਲਾ ਸਮਾਨ ਲੈ ਲਿਆ। ਇੰਨਾ ਪਿਆਰ ਕੀਤਾ ਅਰਬਨ ਅਸਟੇਟ ਭਤੀਜਿਆਂ ਨੇ, ਗੱਲਾਂ ਛੱਡ ਦੋ ਯਾਰ। ਲਵ you ਆ ਤੁਹਾਨੂੰ ਮੁੰਡਿਓ, ਕੁੜੀਓ ਵਿੱਚੇ ਭਤੀਜੇ। ਹਾਂਜੀ ਮਿੱਤਰ ਪਿਆਰਿਓ, ਹੁਣ ਚੱਲਦੇ ਆਂ ਪਿੰਡ ਨੂੰ ਤੇ ਰਸਤੇ 'ਚ ਕਿਸੇ ਨੂੰ ਮਿਲਣਾ ਸੀ। ਲਵ you ਤੁਹਾਨੂੰ ਸਾਰਿਆਂ ਨੂੰ ਯਾਰ। ਆ ਗਏ ਆਪਾਂ ਘਰ ਤੇ ਵਧੀਆ ਗਿਆ ਅੱਜ ਦਾ ਦਿਨ। ਬਹੁਤ ਜ਼ਿਆਦਾ ਭਤੀਜ ਮਿਲੇ, ਫਰੀਦਕੋਟ ਤੋਂ ਵੀ ਆ ਕੇ ਮਿਲੇ, ਉਹਨਾਂ ਦਾ ਬਰਥਡੇ ਸੀ ਮੁੰਡਿਆਂ ਦਾ, ਭੇਵੇ ਤੋਂ ਭਤੀਜ ਮਿਲ ਕੇ ਗਏ। ਠੀਕ ਆ, ਬਹੁਤ ਪਿਆਰ ਦਿੱਤਾ ਤੁਸੀਂ, ਧੰਨਵਾਦ ਤੁਹਾਡਾ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਿਆ ਕਰੋ। ਲਵ you truck ਭਰ ਕੇ। ਓਕੇ।